ਜੀ ਸਰ।
ਇੱਕ ਏਸੀਪੀ ਸੈਂਟਰਲ ਤੇ ਐਸਐਚਓ ਡਿਵੀਜ਼ਨ ਨੰਬਰ ਤਿੰਨ, ਇਹਨਾਂ ਦੀ ਟੀਮ ਨੂੰ ਵੀ ਜੀ ਵੱਡੀ ਕਾਮਯਾਬੀ ਮਿਲੀ ਹੈ। ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ ਡਿਵੀਜ਼ਨ ਨੰਬਰ ਤਿੰਨ ਦੇ ਏਰੀਏ ਵਿੱਚ, ਉਹਨਾਂ ਨੂੰ ਇਹਨਾਂ ਨੇ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜੇ ਟੋਟਲ ਦੋ ਦੋਸ਼ੀ ਫੜੇ ਨੇ, ਇੱਕ ਦਾ ਨਾਮ ਸੁਖਵਿੰਦਰ ਸਿੰਘ ਹੈ ਤੇ ਇੱਕ ਦਾ ਜਿਹੜਾ ਮੁਨੀਸ਼ ਕੁਮਾਰ ਹੈ। ਤੇ ਉਹਨਾਂ ਕੋਲੋਂ ਇਹਨਾਂ ਨੂੰ ਇੱਕ ਐਕਟਿਵਾ ਜਿਹਦੇ ਉੱਪਰ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਤੇ ਇੱਕ ਜਿਹੜਾ ਮੋਬਾਈਲ ਖੋਇਆ ਸੀਗਾ, ਉਹ ਅਸੀਂ ਰਿਕਵਰ ਕਰ ਲਿਆ। ਬਾਕੀ ਹੁਣ ਅਸੀਂ ਅੱਗੇ ਦੁਬਾਰਾ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਉਹ ਚਾਹੇ ਸਾਰਾ ਡਿਟੇਲ 'ਚ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਨੇ ਕੋਈ ਹੋਰ ਵਾਰਦਾਤਾਂ ਤਾਂ ਨਹੀਂ ਕੀਤੀਆਂ ਹੈਗੀਆਂ। ਜਿਹੜੇ ਦੋਨੋਂ ਦੋਸ਼ੀ ਨੇ, ਜਿਹੜਾ ਸੁਖਵਿੰਦਰ ਹੈਗਾ ਉਹਦੇ ਖਿਲਾਫ ਪਹਿਲਾਂ ਹੀ ਦੋ ਦਰ ਪਰਚੇ ਦਰਜ ਨੇ ਚੋਰੀ ਦੇ, ਤੇ ਜਿਹੜਾ ਮੁਨੀਸ਼ ਕੁਮਾਰ ਹੈ ਉਹਦੇ ਖਿਲਾਫ ਪਹਿਲਾਂ ਇੱਕ ਸਨੈਚਿੰਗ ਦਾ ਪਰਚਾ ਦਰਜ ਹੈਗਾ।
ਸਰ, ਰਹਿਣ ਵਾਲੇ ਕਿੱਥੇ ਦੇ ਇਹ?
ਇਹ ਰਹਿਣ ਵਾਲੇ ਜੀ ਅ, ਇੱਕ ਮਿਹਰਬਾਨ ਦਾ ਰਹਿਣ ਵਾਲਾ, ਇੱਕ ਸੁੰਦਰ ਨਗਰ ਚੌਂਕ ਦਾ ਰਹਿਣ ਵਾਲਾ।
ਸਰ, ਇਹ ਜਿਹੜਾ ਮੋਬਾਈਲ ਸੀਗਾ, ਇਹ ਕਿੱਥੇ ਵੇਚਦੇ ਸੀ?
ਇਹ ਹਾਲੇ ਜੀ ਇਹਨਾਂ ਕੋਲੇ ਰਿਕਵਰ ਹੋਇਆ, ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਡਿਟੇਲਡ ਇਨਵੈਸਟੀਗੇਸ਼ਨ ਕਰਾਂਗੇ। ਦੂਜਾ ਮੁਕੱਦਮਾ ਇਹਨਾਂ ਦਾ ਇੱਕ ਐਨਡੀਪੀਐਸ ਐਕਟ ਦਾ ਇਹਨਾਂ ਨੇ ਦਿੱਤਾ ਹੈਗਾ, ਜਿਹਦੇ ਵਿੱਚ ਇੱਕ ਪ੍ਰਦੀਪ ਕੁਮਾਰ ਉਰਫ ਉਰਫ ਬਬਲਾ ਜਿਹੜਾ ਹੈਗਾ, ਉਹ ਬੇਸਿਕਲੀ ਹੈਰੋਇਨ ਕੰਜ਼ਿਊਮ ਵੀ ਕਰਦਾ ਤੇ ਅੱਗੇ ਵੇਚਦਾ ਵੀ ਸੀਗਾ, ਤੇ ਉਹ ਪੰਦਰਾਂ ਗ੍ਰਾਮ ਜਿਹੜੀ ਹੈ ਹੈਰੋਇਨ ਹੈ ਉਹ ਰਿਕਵਰ ਕੀਤੀ ਹੈ। ਇਹਦੇ ਖਿਲਾਫ ਪਹਿਲਾਂ ਵੀ ਇੱਕ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ ਤੇ ਇੱਕ ਚੋਰੀ ਦਾ ਪਰਚਾ ਦਰਜ ਹੈ। ਤਾਂ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਯੁੱਧ ਅ, ਪੰਜਾਬ ਸਰਕਾਰ ਦਾ ਤੇ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚੱਲ ਰਿਹਾ, ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦੀ ਹਦਾਇਤਾਂ ਤੇ ਤੇ ਮਾਨਯੋਗ ਸੀਪੀ ਲੁਧਿਆਣਾ ਉਹਨਾਂ ਦੀ ਹਦਾਇਤਾਂ ਤੇ ਅਸੀਂ ਜਿਹੜੀ ਇਹ ਕਾਰਵਾਈ ਇਹ ਕੀਤੀ ਹੈ ਤੇ ਦੋ ਐਨਡੀਪੀਐਸ ਐਕਟ ਦੇ ਜਿਹੜੇ ਅਸੀਂ ਪਰਚੇ ਦਿੱਤੇ ਆ ਤੇ ਰਿਕਵਰੀ ਕੀਤੀ ਹੈ।
ਸਰ, ਇਹ ਦੋ ਬੰਦੇ ਜਾਂ ਹੋਰ ਵੀ ਗਰੋਹ ਵੱਡਾ ਇਹਨਾਂ ਦਾ ਕਿਸੇ ਨੂੰ
ਅਸੀਂ ਹੁਣ ਪੁਲਿਸ ਰਿਮਾਂਡ ਲੈ ਕੇ ਜੀ, ਕਿਉਂਕਿ ਦੇਖੋ ਰਿਕਵਰੀ ਇੱਕ 'ਚ ਸੌ ਗ੍ਰਾਮ ਹੈਗੀ, ਇੱਕ 'ਚ ਪੰਦਰਾਂ ਗ੍ਰਾਮ ਹੈ, ਤੇ ਹੁਣ ਅਸੀਂ ਚੈੱਕ ਕਰਾਂਗੇ ਇਹਨਾਂ ਨੇ ਕਿੱਥੋਂ ਲੈ ਕੇ ਆਂਦੀ ਹੈ ਤੇ ਅੱਗੇ ਕਿਹਨੂੰ ਵੇਚਦੇ ਸੀਗੇ। ਸਾਰੇ ਜਿੰਨੇ ਫਾਰਵਰਡ ਤੇ ਬੈਕਵਰਡ ਲਿੰਕੇਜ ਹੈ, ਉਹਨੂੰ ਅਸੀਂ ਅੱਗੇ ਉਹਨਾਂ ਟਰੇਸ ਕਰਾਂਗੇ।
ਠੀਕ ਠੀਕ ਹੈ ਸਰ, ਧੰਨਵਾਦ।